ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Reads ਤੇ ਮੈਂ ਹਾਂ ਸੁਖਦੀਪ ਸਿੰਘ ਤੇ ਅੱਜ ਹੈ ਤਰੀਕ 19 ਅਪ੍ਰੈਲ 2025। 28 ਅਪ੍ਰੈਲ 2025 ਕੈਨੇਡਾ ਦੇ ਪ੍ਰਧਾਨ ਮੰਤਰੀ ਦੀਆਂ ਜਿਹੜੀਆਂ ਚੋਣਾਂ ਆ, ਉਹਦਾ ਆਖਰੀ ਦਿਨ ਹੋਵੇਗਾ। ਉਮੀਦ ਆ ਕਿ ਇਸ ਦਿਨ ਸਾਨੂੰ ਪਤਾ ਲੱਗ ਜਾਊ ਕਿ ਲਿਬਰਲ ਦੇ ਮਾਰਕ ਕਾਰਨੀ ਹੀ ਦੁਬਾਰਾ ਪ੍ਰਧਾਨ ਮੰਤਰੀ ਬਣ ਕੇ ਆਉਂਦੇ ਜਾਂ ਫਿਰ ਕੈਨੇਡਾ ਦੇ ਪ੍ਰਧਾਨ ਮੰਤਰੀਆਂ ਦੀ ਸੂਚੀ ਦੇ ਵਿੱਚ ਇੱਕ ਨਵਾਂ ਨਾਮ ਪੀਅਰ Poilievre ਦਾ ਜੁੜਦਾ ਆ।
We must make clear that we will always be sovereign and independent.
Look like a conservative government was.
Riding, JagmeetSingh unveiled a platform to spend.
ਦੋ ਪਾਰਟੀਆਂ ਦਾ ਜ਼ਿਕਰ ਆਪਾਂ ਪਹਿਲਾਂ ਹੀ ਕਰ ਲਿਆ ਆ, ਕੰਜ਼ਰਵੇਟਿਵ ਦੇ ਪੀਅਰ Poilievre ਤੇ ਮਾਰਕ ਕਾਰਨੀ ਦੀ ਜਿਹੜੀ ਪਾਰਟੀ ਆ ਲਿਬਰਲਸ। ਇਸ ਤੋਂ ਇਲਾਵਾ ਨੈਸ਼ਨਲ ਡੈਮੋਕ੍ਰੈਟਿਕ ਪਾਰਟੀ NDP ਦੇ ਪ੍ਰਧਾਨ JagmeetSingh ਤੇ ਚੌਥੀ ਆਉਂਦੀ ਆ ਕਿਬੈਕ ਦੀ ਖੇਤਰੀ ਪਾਰਟੀ ਬਲੌਕ ਕਿਬੈਕੁਆ, ਯੀਵ ਫਰਾਂਸਵਾ ਬਲਾਂਸ਼ੇ ਇਹਨੂੰ ਲੀਡ ਕਰਦੇ ਆ ਹਮੇਸ਼ਾ ਔਰ ਇਹ ਪਾਰਟੀ ਅਹਿਮ ਯੋਗਦਾਨ ਰੱਖਦੀ ਆ, ਲਗਭਗ 50% ਤੋਂ ਵੱਧ ਸੀਟਾਂ ਜਿੱਤ ਕੇ ਆਉਂਦੀ ਆ ਤੇ ਸਰਕਾਰ ਬਣਾਉਣ ਦੇ ਵਿੱਚ ਅਹਿਮ ਜਿਹੜਾ ਰੋਲ ਆ ਇਹਨਾਂ ਦਾ ਹੁੰਦਾ ਆ। ਪੰਜਵੀਂ ਇੱਕ ਪਾਰਟੀ ਆ ਜਿਨ੍ਹਾਂ ਦੇ ਕੋਲ ਪਿਛਲੀ ਵਾਰ ਦੋ ਸੀਟਾਂ ਸੀ, GreenParty. ਇਹਦੇ ਆਗੂਆਂ ਦੇ ਵਜੋਂ ਦੋ ਨਾਮ ਮੁੱਖ ਕਰਕੇ ਆਉਂਦੇ, ਪਹਿਲਾ ਹੈ ਜੋਨਾਥਨ ਪੈਨੋਲ ਦਾ ਤੇ ਦੂਸਰਾ ਹੈ ਐਲਿਜ਼ਾਬੈਥ ਮੇ ਦਾ। ਤੇ ਥੋੜਾ ਜਿਹਾ ਨਿਗਾਹ ਮਾਰ ਲੈਂਦੇ ਆ ਹੁਣ ਪਿਛਲੇ ਜਿਹੜੇ ਇੱਕ ਸਾਲ 'ਚ ਜੋ ਜੋ ਵਾਪਰਿਆ ਆ। 2019 ਤੋਂ ਹੀ ਸ਼ੁਰੂ ਕਰ ਲੈਂਦੇ ਆ। 2019-20 ਦਾ ਕ੍ਰਾਈਸਿਸ ਤੋਂ ਬਾਅਦ ਟਰੂਡੋ ਗਵਰਨਮੈਂਟ ਤੇ ਸਵਾਲ ਉੱਠਣੇ ਸ਼ੁਰੂ ਹੋ ਗਏ ਸੀਗੇ ਕਿ ਉਹ ਕ੍ਰਾਈਸਿਸ ਮੈਨੇਜ ਕਰਨ 'ਚ ਅਸਫਲ ਰਹੀ ਆ। ਕੰਜ਼ਰਵੇਟਿਵ ਦੇ ਪੀਅਰ Poilievre ਹੀ ਉਹਨਾਂ ਤੇ ਸਵਾਲ ਚੱਕਦੇ ਸਨ ਤੇ ਆਪ ਜੀ ਨੇ ਨਾਰਮਲੀ ਦੇਖਿਆ ਹੋਊਗਾ ਪਾਰਲੀਮੈਂਟ ਦੇ ਵਿੱਚ ਡਿਬੇਟ ਤੇ ਉਹਨਾਂ ਤੇ ਕਰੜਾ ਹੱਥ ਵਰਤਿਆ ਜਾਂਦਾ ਸੀ ਉਹਨਾਂ ਵੱਲੋਂ।
Why is it that Canadians who can't feed themselves have to keep feeding his morbidly obese government?
Close to 100,000 dental appointments for seniors in just 22 days, Mr. Speaker.
Isn't it just a little bit wacko to be raising carbon taxes on farmers and food?
ਇਸ ਦੇ ਚੱਲਦਿਆਂ ਹੀ 2025 ਦੇ ਵਿੱਚ ਜਸਟਿਨ ਟਰੂਡੋ ਨੇ ਅਸਤੀਫਾ ਦਿੱਤਾ ਸੀਗਾ ਤੇ ਉਹਨਾਂ ਦੇ ਪਾਰਟੀ ਦੇ ਵਿੱਚੋਂ ਹੀ ਲਗਭਗ 85% ਵੋਟ ਸ਼ੇਅਰ ਨਾਲ ਪਾਰਟੀ ਦੀਆਂ ਵੋਟ ਸ਼ੇਅਰ ਦੇ ਵਿੱਚੋਂ ਜਿੱਤ ਕੇ ਮਾਰਕ ਕਾਰਨੀ ਅੱਗੇ ਆਏ ਸੀਗੇ। ਮਾਰਕ ਕਾਰਨੀ ਦੇ ਅੱਗੇ ਆਉਣ ਦਾ ਕਿਤੇ ਨਾ ਕਿਤੇ ਇੱਕ ਮੇਜਰ ਜਿਹੜਾ ਰੀਜ਼ਨ ਆ, ਉਹ ਇਹ ਵੀ ਆ ਕਿ ਉਹਨਾਂ ਦੀ ਬੈਕਗ੍ਰਾਉਂਡ, 2008 ਦਾ ਜਿਹੜਾ ਕ੍ਰਾਈਸਿਸ ਸੀ, ਉਹਨਾਂ ਨੇ ਇਸ ਤਰ੍ਹਾਂ ਮੈਨੇਜ ਕੀਤਾ ਸੀ ਕਿ ਕੈਨੇਡਾ ਨੂੰ ਉਸ ਦਾ ਜਿੰਨਾ ਘੱਟ ਤੋਂ ਘੱਟ ਸੇਕ ਹੋ ਸਕਦਾ ਸੀ ਉਹ ਲੱਗਾ ਸੀ। ਇਸ ਤੋਂ ਇਲਾਵਾ ਉਹ ਦੋ ਪ੍ਰਮੁੱਖ ਬੈਂਕਾਂ, ਬੈਂਕ ਆਫ ਕੈਨੇਡਾ ਤੇ ਬੈਂਕ ਆਫ ਇੰਗਲੈਂਡ ਦੇ ਚੇਅਰਮੈਨ ਰਹਿ ਚੁੱਕੇ ਆ ਤੇ ਕਿਤੇ ਨਾ ਕਿਤੇ ਇਸ ਵੇਲੇ ਉਹਨਾਂ ਦੀ ਚੋਣ ਦਾ ਹੋਣਾ ਇਹ ਵੀ ਦਰਸਾਉਂਦਾ ਆ ਕਿ ਲੋਕਾਂ ਦੀਆਂ ਉਮੀਦਾਂ ਉਹਨਾਂ ਤੇ ਵੱਧ ਹੋ ਸਕਦੀਆਂ ਆ ਕਿ ਉਹ ਇਸ ਵੇਲੇ ਜਿਹੜੀ ਵਪਾਰਕ ਜੰਗ ਅਮਰੀਕਾ ਨਾਲ ਚੱਲ ਰਹੀ ਆ, ਉਹਦੇ ਵਿੱਚ ਅਸਰਦਾਰ ਸਾਬਤ ਹੋਣਗੇ। ਤੇ ਇਹ ਟ੍ਰੈਂਡ ਦੇਖਣ ਨੂੰ ਵੀ ਮਿਲਿਆ। ਜਦੋਂ ਤੱਕ ਜਸਟਿਨ ਟਰੂਡੋ ਨੇ ਅਸਤੀਫਾ ਦਿੱਤਾ, ਉਦੋਂ ਤੱਕ ਪੀਅਰ Poilievre ਦਾ ਪਲੜਾ ਜਿਹੜਾ ਸਰਵੇ ਪੋਲ ਹੁੰਦੇ ਆ ਉਹਨਾਂ ਦੇ ਵਿੱਚ ਭਾਰੀ ਚੱਲ ਰਿਹਾ ਸੀਗਾ। ਜਿੱਦਾਂ ਹੀ ਮਾਰਕ ਕਾਰਨੀ ਦੀ ਚੋਣ ਹੁੰਦੀ ਆ, ਮਾਰਕ ਕਾਰਨੀ ਦਾ ਪਲੜਾ ਹੌਲੀ-ਹੌਲੀ ਦੁਬਾਰਾ ਭਾਰੀ ਹੁੰਦਾ ਦਿਖਦਾ ਆ। ਇਸੇ ਦੇ ਹੀ ਚੱਲਦਿਆਂ ਦਿਨ ਮਿੱਥਿਆ ਜਾਂਦਾ ਆ 28 ਅਪ੍ਰੈਲ 2025 ਨੂੰ ਕੈਨੇਡਾ ਦੇ ਪ੍ਰਧਾਨ ਮੰਤਰੀ ਦੀ ਚੋਣ ਦਾ।
ਥੋੜ੍ਹੀ ਜਿਹੀ ਇੱਕ ਦੋ ਦਿਨ ਪਿੱਛੇ ਜਿਹੜੇ ਲੰਘੇ, ਉਹਨਾਂ ਦੀ ਟਾਈਮਲਾਈਨ ਵੀ ਦੇਖ ਲੈਂਦੇ ਹਾਂ। 16 ਅਪ੍ਰੈਲ 2025 ਨੂੰ ਫ੍ਰੈਂਚ ਭਾਸ਼ਾ ਦੀ ਜਿਹੜੀ ਡਿਬੇਟ ਆ, ਉਹ ਹੋਈ ਸੀਗੀ। ਜਿੰਨੇ ਵੀ ਪ੍ਰਧਾਨ ਮੰਤਰੀ ਦੇ ਕੈਂਡੀਡੇਟ ਜਿਹੜੇ ਦਾਅਵੇਦਾਰ ਖੜੇ ਹੁੰਦੇ ਆ, ਉਹਨਾਂ ਦੇ ਵਿੱਚ, ਇਹਨਾਂ ਦੇ ਵਿੱਚ ਚਾਰ ਦਾਅਵੇਦਾਰ ਮੌਜੂਦ ਸੀਗੇ। ਪਹਿਲੇ ਤਾਂ ਪੀਅਰ Poilievre, ਦੂਜਾ ਮਾਰਕ ਕਾਰਨੀ, ਤੀਸਰੇ JagmeetSingh ਤੇ ਚੌਥੇ ਯੀਵ ਫਰਾਂਸੋ ਬਲਾਂਸ਼ੇ। 16 ਤੇ 17 ਦੀ ਇਸ ਡਿਬੇਟ ਤੋਂ ਬਾਅਦ ਜਿਹੜੇ ਪ੍ਰੀ ਪੋਲ ਹੁੰਦੇ ਆ, ਉਹ ਆਲਰੇਡੀ ਸ਼ੁਰੂ ਹੋ ਗਏ ਆ ਤੇ 28 ਤਰੀਕ ਨੂੰ ਆਖਰੀ ਦਿਨ ਹੋਵੇਗਾ ਚੋਣ ਦਾ। ਤੇ ਹੁਣ ਕੋਸ਼ਿਸ਼ ਕਰਾਂਗੇ ਕਿ ਡਿਬੇਟ ਦੇ ਵਿੱਚ ਜਿਹੜੇ ਜਿਹੜੇ ਸਵਾਲ ਚੱਕੇ ਗਏ ਆ, ਉਹਨਾਂ ਦੇ ਬਾਬਤ ਹੀ ਗੱਲ ਕਰੀਏ ਤੇ ਉਹਦੇ ਵਿੱਚੋਂ ਆਪਾਂ ਬਾਕੀ ਚੀਜ਼ਾਂ ਦਾ ਵੀ ਜ਼ਿਕਰ ਕਰੀ ਜਾਵਾਂਗੇ। ਪਹਿਲਾਂ ਮੈਂ ਇੱਥੇ ਇਹ ਗੱਲ ਕਰ ਲੈਣਾ ਚਾਹੁੰਦਾ ਆ ਕਿ ਇਹ ਵੀਡੀਓ ਕਰਨ ਦਾ ਅੱਜ ਦਾ ਮੋਟਿਵ ਕੀ ਸੀਗਾ, ਕਿਉਂਕਿ ਜਦੋਂ ਵੀ ਆਪਾਂ ਆਪਣੀ ਵੋਟ ਡਿਸਾਈਡ ਕਰਦੇ ਆ, ਅਸੀਂ ਇਮੋਸ਼ਨਲ ਹੋ ਕੇ ਕਈ ਵਾਰ ਡਿਸਾਈਡ ਕਰ ਲੈਂਦੇ ਆ। ਥੋੜਾ ਵੋਟਰ ਦੇ ਲਈ ਵੀ ਇਸ ਇਮੋਸ਼ਨਲ ਸਟੇਟ ਚੋਂ ਬਾਹਰ ਆਉਣ ਵਾਲੀ ਗੱਲ ਹੋ ਜੂਗੀ ਤੇ ਥੋੜਾ ਨੌਲੇਜ 'ਚ ਵੀ ਇਸ ਚੀਜ਼ ਦੇ ਇਜ਼ਾਫਾ ਹੋਊਗਾ, ਤਾਂ ਕਿ ਉਹਨਾਂ ਨੂੰ ਆਪਣਾ ਕੈਂਡੀਡੇਟ ਚੁਣਨ ਵਿੱਚ ਮਦਦ ਹੋਵੇ। ਕਿਉਂਕਿ ਇੱਕ ਇਮੋਸ਼ਨਲ ਸੈਂਟੀਮੈਂਟ ਇਹ ਵੀ ਦੇਖਿਆ ਜਾਂਦਾ ਹੈ ਕਿ ਟਰੂਡੋ ਜਿੱਦਾਂ ਅਸਫਲ ਰਹੇ ਆ ਇਹ ਸਾਰੀ ਚੀਜ਼ ਨੂੰ ਮੈਨੇਜ ਕਰਨ ਦੇ ਵਿੱਚ, ਜ਼ਿਆਦਾ ਹੱਕ ਪੀਅਰ Poilievre ਦਾ ਆ। ਪਰ ਜੇ ਅੱਜ ਤੋਂ 10 ਸਾਲ ਪਹਿਲਾਂ ਦੇਖੀਏ ਤਾਂ ਜਸਟਿਨ ਟਰੂਡੋ ਦੀ ਜਗ੍ਹਾ ਜਿਹੜੇ ਪਹਿਲੇ ਪ੍ਰਧਾਨ ਮੰਤਰੀ ਸੀਗੇ ConservativeParty ਦੇ ਹੀ, ਸਟੀਫਨ ਹਾਰਪਰ, ਉਹ ਖੜੇ ਸੀਗੇ ਤੇ ਜਿੱਥੇ ਅੱਜ ਪੀਅਰ Poilievre ਖੜੇ ਆ, ਉੱਥੇ ਜਸਟਿਨ ਟਰੂਡੋ ਖੜੇ ਸੀਗੇ ਤੇ ਇਦਾਂ ਹੀ ਧਮਾਕੇਦਾਰ ਦਾਅਵੇ ਜਸਟਿਨ ਟਰੂਡੋ ਵੱਲੋਂ ਕੀਤੇ ਗਏ ਸੀਗੇ।
What they say about doing the same thing over and over and expecting a different result. Stephen Harper has had 10 years to get our economy moving, and he's failed. His plan for moving ahead? More of the same. Harper thinks everything's fine, but our middle class is falling behind. My plan will raise taxes for our wealthiest 1%, cut them for our middle class, and invest now in jobs and growth.
Definitely time for a change.
ਤੇ ਅੱਜ ਉਸ ਜਗ੍ਹਾ ਤੇ ਖੜ ਕੇ ਪੀਅਰ Poilievre ਵਾਅਦੇ ਕਰ ਰਹੇ ਆ। ਪਰ ਇਹ ਘੋਖਣਾ ਜ਼ਰੂਰੀ ਆ ਕਿ ਉਹ ਵਾਅਦੇ ਚਾਹੇ ਕੋਈ ਵੀ ਪਾਰਟੀ ਕਰ ਰਹੀ ਹੋਵੇ, ਕਿ ਉਹ ਵਾਅਦੇ ਵਾਕਈ ਨਿਭਾਉਣੇ ਪੋਸੀਬਲ ਵੀ ਹੈਗੇ ਆ ਜਾਂ ਨਹੀਂ ਹੈਗੇ। ਇਹਨਾਂ ਵਾਅਦਿਆਂ ਦੇ ਵਿੱਚ ਹੀ ਗੱਲ ਕਰ ਲੈਂਦੇ ਆ। ਹਾਊਸਿੰਗ ਕ੍ਰਾਈਸਿਸ ਦੀ ਗੱਲ ਹੋਈ ਆ ਡਿਬੇਟ ਦੇ ਵਿੱਚ। ਹਾਊਸਿੰਗ ਦੇ ਵਿੱਚ ਜਿਹੜੇ ਘਰਾਂ ਦੀ ਕੀਮਤ ਦੇ ਵਿੱਚ ਵਾਧਾ ਆ, 50 ਤੋਂ 55% ਹੋਇਆ, ਇਸ ਤੇ ਪੁਆਇੰਟ ਤੇ ਜ਼ਿਆਦਾ ਜ਼ੋਰ ਦਿੱਤਾ ਗਿਆ ਤੇ ਰੈਂਟ ਦੇ ਵਿੱਚ ਵਾਧਾ ਜਿਹੜਾ ਆ 60 ਤੋਂ 65% ਹੋ ਗਿਆ। ਜਿੰਨਾ ਲੋਕ ਕਮਾ ਰਹੇ ਆ, ਉਨੇ ਦੇ ਵਿੱਚ ਵੀ ਘਰ ਚਲਾਉਣੇ ਔਖੇ ਹੋ ਗਏ। ਪਰ ਇਸ ਚੀਜ਼ ਨੂੰ ਲੈ ਕੇ ਸਾਰਿਆਂ ਦੀਆਂ ਪਾਲਿਸੀਆਂ ਲਗਭਗ ਸੇਮ ਰਹੀਆਂ। ਫਰਕ ਕਿੱਥੇ ਆਇਆ? ਫਰਕ ਆਇਆ 18 ਅਪ੍ਰੈਲ ਨੂੰ ਜਿਹੜੀ ਅਨਾਉਂਸਮੈਂਟ ਪੀਅਰ Poilievre ਵੱਲੋਂ ਕੀਤੀ ਗਈ ਆ। ਗਰੋਸਰੀ ਜਾਂ ਜਿਹੜੇ ਰਾਸ਼ਨ ਦੀਆਂ ਜਿਹੜੀਆਂ ਪੈਕੇਜਿੰਗ ਦੀ ਗੱਲ ਹੁੰਦੀ ਆ, ਉੱਥੇ ਮੇਨ ਪੀਅਰ Poilievre ਦਾ ਕਹਿਣਾ ਆ ਕਿ ਜਿਹੜਾ ਖਰਚਾ ਆ, ਉਹ ਉਹਨਾਂ ਦੀ ਪੈਕੇਜਿੰਗ ਦੇ ਉੱਤੇ ਜਾਂਦਾ ਆ। ਉੱਥੇ ਜਿਹੜਾ ਪਲਾਸਟਿਕ, ਜਿਹੜਾ ਵਨ ਟਾਈਮ ਪਲਾਸਟਿਕ ਜਿਹੜਾ ਬੈਨ ਕੀਤਾ ਗਿਆ ਸੀਗਾ ਪਿਛਲੀ ਪਾਲਿਸੀਜ਼ ਦੇ ਵਿੱਚ, ਉਸ ਬੈਨ ਨੂੰ ਹਟਾਉਣ ਦੀ ਗੱਲ ਹੋਈ ਹੈ, ਜਿਹਦੇ ਕਰਕੇ ਕਿ ਬਹੁਤ ਵੱਡਾ ਕੱਟ ਦੇਖਣ ਨੂੰ ਮਿਲ ਸਕਦਾ ਹੈ ਕੀਮਤਾਂ ਦੇ ਵਿੱਚ। ਹੁਣ ਇਸ ਵਨ ਟਾਈਮ ਪਲਾਸਟਿਕ ਤੇ ਬੈਨ ਨੂੰ ਹਟਾਉਣ ਦੇ ਨਾਲ ਵਾਤਾਵਰਣ ਤੇ ਕੀ ਅਸਰ ਪਊਗਾ, ਇਹ ਤਾਂ ਇੱਕ ਸਵਾਲ ਹੈ ਹੀ ਹੈ। ਪਰ ਇਸ ਚੀਜ਼ ਨੂੰ ਸਾਰੇ ਨੂੰ ਘੇਰਦਿਆਂ ਮਾਰਕ ਕਾਰਨੀ ਤੇ JagmeetSingh ਦੋਨਾਂ ਵੱਲੋਂ ਇਹ ਸਵਾਲ ਪੀਅਰ Poilievre ਤੇ ਚੱਕੇ ਗਏ ਆ ਕਿ ਕੀ ਉਹ ਵੱਡੀਆਂ ਕੰਪਨੀਆਂ ਨੂੰ ਨੱਥ ਪਾਉਣ ਦੀ ਵੀ ਗੱਲ ਕਰਨਗੇ, ਜਿਨ੍ਹਾਂ ਦੇ ਕਰਕੇ ਜਿਹੜੇ ਮੁੱਲ ਆ, ਜਿਹੜੇ ਚੀਜ਼ਾਂ ਦੇ ਮੁੱਲ ਆ, ਜਿਹੜੇ ਪ੍ਰਾਈਸ ਆ, ਉਹ ਕੰਟਰੋਲ ਕੀਤੇ ਜਾਂਦੇ ਆ। ਵਨ ਟਾਈਮ ਪਲਾਸਟਿਕ ਇੱਕ ਬਾਅਦ ਦਾ ਸੋਲਿਊਸ਼ਨ ਹੋ ਸਕਦਾ ਆ ਇਹਦੇ ਨਾਲ ਵਾਤਾਵਰਣ ਤੇ ਵੀ ਅਸਰ ਪਊਗਾ। ਜਿੱਥੇ ਧਿਆਨ ਦਿੱਤਾ ਜਾ ਸਕਦਾ ਆ, ਉੱਥੇ ਧਿਆਨ ਦੇਣਾ ਜ਼ਰੂਰੀ ਆ। ਪਰ ਜਿੱਦਾਂ ਮੈਂ ਪਹਿਲਾਂ ਹੀ ਕਿਹਾ ਆ ਕਿ ਇਸ ਸਾਰੇ ਚੀਜ਼ ਦੇ ਸੈਂਟੀਮੈਂਟ ਦੇਖਣਾ ਵੀ ਜ਼ਰੂਰੀ ਆ। ਜੇ JagmeetSingh ਇਹ ਸਵਾਲ ਚੱਕ ਰਹੇ ਆ, ਤਾਂ ਕੀ JagmeetSingh ਕੋਲ ਇਹਦਾ ਸੋਲੂਸ਼ਨ ਹੈਗਾ ਆ? ਅਗਲਾ ਸੈਕਸ਼ਨ ਜਿਹੜਾ ਡਿਬੇਟ ਦੇ ਵਿੱਚ ਬਾਰ-ਬਾਰ ਉੱਠਿਆ ਆ, ਉਹ ਹੋਇਆ ਆ ਕਿ ਉਦਯੋਗ ਤੇ ਉਹਦੇ ਨਾਲ ਹੋਣ ਵਾਲੇ ਵਾਤਾਵਰਣ ਦੇ ਉੱਤੇ ਵੀ ਜਿਹੜੀ ਗੱਲ ਆਉਂਦੀ ਆ। ਇਹ ਜਿਹੜਾ ਟੌਪਿਕ ਆ, ਇਹ ਮੇਰਾ ਫੇਵਰੇਟ ਆ। ਇਸ ਚੀਜ਼ ਦੇ ਵਿੱਚ ਪੀਅਰ Poilievre ਵੱਲੋਂ ਅਨਾਉਂਸ ਕੀਤਾ ਗਿਆ ਕਿ ਜਿਹੜਾ ਬਿੱਲ C69 ਆ, ਉਹਨੂੰ ਉਹ ਸਭ ਤੋਂ ਪਹਿਲਾਂ ਹਟਾਉਣਗੇ ਜੇ ਉਹ ਪ੍ਰਧਾਨ ਮੰਤਰੀ ਬਣਦੇ ਆ। ਹੁਣ ਆਪਾਂ ਜਾਣ ਲੈਂਦੇ ਆ ਕਿ ਬਿੱਲ C69 ਕੀ ਹੈ। ਬਿੱਲ C69 ਜਿਹਦੇ ਵਿੱਚ ਸੋਧ ਕੀਤਾ ਗਿਆ ਸੀਗਾ 2019 ਦੇ ਵਿੱਚ। ਇਹ ਬਿੱਲ ਕਹਿੰਦਾ ਆ ਕਿ ਜੇ ਕੋਈ ਵੀ ਨਵਾਂ ਪ੍ਰੋਜੈਕਟ ਸ਼ੁਰੂ ਕਰਨਾ ਆ, ਇਹਦੇ ਲਈ ਇੱਕ ਸਰਵੇ ਦੇ ਥਰੂ ਹੋ ਕੇ ਗੁਜ਼ਰਨਾ ਪਊਗਾ। ਇਹ ਸਰਵੇ ਹੋਊਗਾ ਜਿਹਦੇ ਵਿੱਚ ਆਮ ਉੱਥੇ ਦੇ ਰਹਿਣ ਵਾਲੇ ਵਸਿੰਦਿਆਂ ਦੀ ਰਾਏ ਵੀ ਲਈ ਜਾਊਗੀ ਤੇ ਇਹਦੇ ਉੱਤੇ ਵੀ ਸਟੱਡੀ ਕੀਤੀ ਜਾਊਗੀ ਕਿ ਉਹਦੇ ਨਾਲ ਵਾਤਾਵਰਣ ਦੇ ਉੱਤੇ, ਐਨਵਾਇਰਮੈਂਟ ਦੇ ਉੱਤੇ ਕੀ ਫਰਕ ਪੈ ਸਕਦਾ ਹੈ। ਫਿਰ ਉਸ ਪ੍ਰੋਜੈਕਟ ਨੂੰ ਪਾਸ ਕੀਤਾ ਜਾਊਗਾ। ਇਹਦੇ ਲਈ ਟਾਈਮ ਕਿੰਨਾ ਲੱਗੂਗਾ? ਟਾਈਮ ਲੱਗੂਗਾ ਲਗਭਗ 180 ਦਿਨ। 180 ਦਿਨ ਮਿੱਥੇ ਗਏ ਆ, ਇਸ ਤੋਂ ਵੱਧ ਵੀ ਲੱਗ ਸਕਦੇ ਆ, ਇਸ ਤੋਂ ਘੱਟ ਵੀ ਲੱਗ ਸਕਦੇ ਆ। ਜਿੰਨਾ ਉਹ ਟਾਈਮ ਲੈਣਾ ਚਾਹਣ ਲੈ ਸਕਦੇ ਆ। ਸੁਣਨ ਨੂੰ ਬਿੱਲ ਬਹੁਤ ਵਧੀਆ ਲੱਗਾ, ਪਰ ਇਹਦੇ ਵਿੱਚ ਕਮੀਆਂ ਕੀ ਦੇਖਣ ਨੂੰ ਮਿਲੀਆਂ? 2023 ਦੇ ਵਿੱਚ ਇੱਕ ਰਿਪੋਰਟ ਆਈ ਜਿਹਦੇ ਵਿੱਚ ਲਗਭਗ 25 ਵੱਡੇ ਪ੍ਰੋਜੈਕਟ ਇਸ ਬਿੱਲ ਕਰਕੇ ਫਸੇ ਦਿਖੇ। ਕਿੰਨੇ ਦਿਨ ਤੋਂ ਫਸੇ ਦਿਖੇ? 322 ਦਿਨ ਤੋਂ ਵੱਧ ਟਾਈਮ ਤੋਂ ਉਹ 25 ਵੱਡੇ ਪ੍ਰੋਜੈਕਟ ਫਸੇ ਹੋਏ ਆ। ਹੁਣ ਇਸ ਚੀਜ਼ ਦਾ ਅਸਰ ਕੀ ਪੈਂਦਾ ਹੈ? ਇਸ ਚੀਜ਼ ਦਾ ਅਸਰ ਪੈਂਦਾ ਆ ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚੋਂ ਜਿਹੜੇ ਵੱਡੇ ਉਦਯੋਗਪਤੀ ਆ, ਉਹ ਕੈਨੇਡਾ ਦੇ ਵਿੱਚ ਨਿਵੇਸ਼ ਕਰਦੇ ਆ, ਉਹ ਆਪਣਾ ਨਿਵੇਸ਼ ਇੱਥੇ ਕਰਨ ਤੋਂ ਕਤਰਾਉਣਗੇ ਜੇ ਉਹਨਾਂ ਨੂੰ ਇਦਾਂ ਦੇ ਬਿੱਲ ਦੀ ਰਿਸਟ੍ਰਿਕਸ਼ਨ ਇੱਥੇ ਦੇਖਣ ਨੂੰ ਮਿਲਦੀ ਆ, ਜਿਹਦੇ ਨਾਲ ਕਿ ਕੈਨੇਡਾ ਦੀ ਇਕਨੋਮੀ ਨੂੰ ਫਰਕ ਪੈਂਦਾ ਆ। ਇਹਦੇ ਨਾਲ ਹੀ ਕਈ ਇਦਾਂ ਦੇ ਪ੍ਰੋਜੈਕਟ ਫਸੇ ਹੋਏ ਆ ਜਿਹਦੇ ਕਰਕੇ ਕੈਨੇਡਾ ਨੂੰ ਬਹੁਤ ਜ਼ਿਆਦਾ ਫਾਇਦਾ ਐਕਸਪੋਰਟ ਦੇ ਵਿੱਚ ਵੀ ਹੋ ਸਕਦਾ ਆ ਤੇ ਆਪਣੀ ਇਕਨੋਮੀ ਦੇ ਵਿੱਚ ਵੀ ਹੋ ਸਕਦਾ ਆ, ਜਿੱਦਾਂ ਕਿ ਕਾਫੀ ਸਾਰੇ ਧਾਤਾਂ ਦੀਆਂ ਮਾਈਨਿੰਗ ਦੇ ਵਿੱਚ। ਪਿਛਲੇ ਦਿਨਾਂ 'ਚ ਸੁਣਨ 'ਚ ਆਇਆ ਸੀਗਾ ਕਿ ਅਮਰੀਕਾ ਦੇ ਨਾਲ ਰਲ ਕੇ ਕੁਝ ਖੋਜ ਚੱਲ ਰਹੀ ਹੈ ਕਿਸੇ ਰੇਅਰ ਅਰਥ ਮਿਨਰਲ ਦੀ ਖਦਾਨ ਦੇ ਉੱਤੇ, ਜਿਹੜੀ ਇਹਨਾਂ ਨੂੰ ਨਾਰਥ ਦੇ ਵਿੱਚ ਲੱਭੀ ਹੈ, ਤੇ ਲਗਭਗ 35 ਮਿਲੀਅਨ ਦੇ ਪ੍ਰੋਜੈਕਟ ਦੇ ਨਾਲ ਉੱਥੇ ਮਾਈਨਿੰਗ ਸ਼ੁਰੂ ਕਰਨ ਦਾ ਪਲਾਨ ਚੱਲ ਰਿਹਾ ਹੈ। ਇਹੋ ਜਿਹੀਆਂ ਹੋਰ ਵੀ ਕਾਫੀ ਸਾਰੀਆਂ ਮਾਈਨਿੰਗ ਆ, ਜਿੱਦਾਂ ਕਿ ਨਿਕਲ, ਕੋਬਾਲਟ ਦੀਆਂ ਜਿਹੜੀਆਂ ਮਾਈਨਸ ਆ, ਉਹਨਾਂ ਦੇ ਵਿੱਚ ਕੰਮ ਰੁਕਿਆ ਹੋਇਆ ਆ ਇਸ ਬਿੱਲ ਦੇ ਤਹਿਤ। ਜੇ ਇਹ ਬਿੱਲ ਵਾਪਸ ਲਿਆ ਜਾਂਦਾ ਆ, ਜੇ ਇਹ ਬਿੱਲ ਰਿਪੀਲ ਕੀਤਾ ਜਾਂਦਾ ਆ, ਤਾਂ ਉਹਨਾਂ ਦੇ ਵਿੱਚ ਕੰਮ ਸ਼ੁਰੂ ਹੋ ਸਕੂਗਾ। ਪਰ ਇਹਦਾ ਮਤਲਬ ਇਹ ਨਹੀਂ ਹੋ ਕਿ ਸਿਰਫ ਕੰਮ ਰੋਕ ਰਿਹਾ ਆ। ਇਹਦਾ ਕੰਮ ਇੰਨਾ ਵੀ ਯਕੀਨੀ ਬਣਾਉਣਾ ਸੀਗਾ ਕਿ ਐਨਵਾਇਰਮੈਂਟ ਤੇ, ਵਾਤਾਵਰਣ ਤੇ ਹੋਣ ਵਾਲੇ ਇੰਪੈਕਟ ਨੂੰ ਵੀ ਕੰਟਰੋਲ ਕੀਤਾ ਜਾ ਸਕੇ। ਪਰ ਲੱਗਦਾ ਆ ਕਿ ਪੀਅਰ Poilievre ਇਸ ਚੀਜ਼ ਨੂੰ ਯਕੀਨੀ ਬਣਾਉਣਾ ਚਾਹੁੰਦੇ ਆ ਕਿ ਕੈਨੇਡਾ ਤਰੱਕੀ ਵੱਲ ਵਧੇ, ਚਾਹੇ ਕਿ ਉਹਦੇ ਇਵਜ਼ ਵਜੋਂ ਵਾਤਾਵਰਣ ਤੇ ਕੁਛ ਨਾ ਕੁਛ ਜਿਹੜਾ ਇੰਪੈਕਟ ਆ ਉਹ ਮਨਜ਼ੂਰ ਕਿਉਂ ਨਾ ਕਰਨਾ ਪਵੇ। ਤੇ ਇਸ ਚੀਜ਼ ਦੇ ਉੱਤੇ ਬਾਕੀ ਪਾਰਟੀਆਂ ਦੀ ਕੀ ਰਾਏ ਆ? ਬਾਕੀ ਪਾਰਟੀਆਂ, ਤਿੰਨੇ ਪਾਰਟੀਆਂ, ਚਾਹੇ ਉਹ ਲਿਬਰਲ ਹੋਵੇ, ਚਾਹੇ ਉਹ NDP ਹੋਵੇ, ਚਾਹੇ ਉਹ ਬਲਾਕ ਕੈਬੈਕਵਾ ਹੋਵੇ, ਇਹ ਤਿੰਨੇ ਪਾਰਟੀਆਂ ਇਸ ਬਿੱਲ ਦੇ ਸਮਰਥਨ 'ਚ ਖੜੀਆਂ ਆ। ਇਹਦੇ ਪਿੱਛੇ ਹੋਰ ਵੀ ਰੀਜ਼ਨ ਆ। ਕੈਨੇਡਾ ਦੇ ਕੋਲ ਇੰਨਾ ਕੁ ਤੇਲ ਆ ਕਿ ਉਹ ਆਪਣੀਆਂ ਲੋੜਾਂ ਪੂਰੀਆਂ ਕਰਨ ਤੋਂ ਬਾਅਦ ਵੀ ਜਿੰਨਾ ਚਾਹੇ ਐਕਸਪੋਰਟ ਕਰ ਸਕਦਾ ਆ, ਪਰ ਇਹਦੇ ਉੱਤੇ ਕਿਤੇ ਨਾ ਕਿਤੇ ਇੱਕ ਲਗਾਮ ਕੱਸੀ ਹੋਈ ਮਿਲਦੀ ਆ ਇਸ ਬਿੱਲ ਦੇ ਕਰਕੇ ਵੀ ਤੇ ਆਮ ਜਿਹੜੇ ਲੋਕਲ ਪਾਰਟੀਆਂ ਆ ਤੇ ਜਿਹੜੇ ਲੋਕਲ ਇੱਥੇ ਦੇ ਇੰਡੀਜੀਨੀਅਸ ਪੀਪਲ ਆ, ਜਿਹੜੇ ਇੱਥੇ ਦੀਆਂ ਟਰਾਈਬਸ ਆ, ਉਹਨਾਂ ਦੇ ਕਰਕੇ ਵੀ। ਇਸੇ ਡਿਬੇਟ ਦੇ ਵਿੱਚ ਬਾਰ-ਬਾਰ ਪੀਅਰ Poilievre ਵੱਲੋਂ ਸਵਾਲ ਕੀਤੇ ਗਏ ਮਾਰਕ ਕਾਰਨੀ ਨੂੰ ਕਿ ਉਹ ਤੇਲ ਦੀ ਪਾਈਪਲਾਈਨ ਕਦੋਂ ਸ਼ੁਰੂ ਕਰਨਗੇ। ਇਹ ਤੇਲ ਦੀ ਜਿਹੜੀ ਪਾਈਪਲਾਈਨ ਦੀ ਗੱਲ ਹੁੰਦੀ ਆ, ਇਹ ਇਸੇ ਦੇ ਰਿਲੇਟਡ ਹੁੰਦੀ ਆ। ਮਾਰਕ ਕਾਰਨੀ ਕਹਿੰਦੇ ਆ ਕਿ ਅਸੀਂ ਬਾਕੀਆਂ ਦੀ ਸਹਿਮਤੀ ਦੇ ਨਾਲ ਹੀ ਚੱਲ ਸਕਦੇ ਆ। ਇੱਥੇ ਸਹਿਮਤੀ ਕਿਹਨਾਂ ਦੀ ਆ? ਇੱਥੇ ਸਹਿਮਤੀ ਬਾਕੀ ਰਾਜਨੀਤਿਕ ਪਾਰਟੀਆਂ ਦੀ ਵੀ ਆ, ਜਿਹਦੇ ਨਾਲ ਅਲਾਇੰਸ ਦੇ ਵਿੱਚ ਉਹ ਸਰਕਾਰ ਬਣਾਉਂਦੇ ਆ ਤੇ ਪ੍ਰਧਾਨ ਮੰਤਰੀ ਬਣਦੇ ਆ। ਇੱਥੇ ਸਹਿਮਤੀ ਉਹਨਾਂ ਆਮ ਬਾਸ਼ਿੰਦਿਆਂ ਦੀ ਵੀ ਆ ਜਿੱਥੋਂ ਜਿੱਥੋਂ ਉਹ ਪਾਈਪਲਾਈਨ ਲੰਘਣੀ ਆ। ਇੱਥੇ ਸਹਿਮਤੀ ਉਹਨਾਂ ਟਰਾਈਬਸ ਦੀ ਵੀ ਆ, ਆਦੀਵਾਸੀ ਟਰਾਈਬ ਕਹ ਲਓ, ਜਿਹੜੇ ਇੰਡੀਜੀਨੀਅਸ, ਜਿਹੜੇ ਉੱਥੇ ਖੇਤਰੀ ਅਸਲ ਮੂਲ ਦੇ ਜਿਹੜੇ ਨਾਗਰਿਕ ਆ, ਉਹਨਾਂ ਦੀ ਵੀ ਸਹਿਮਤੀ ਆ। ਉਹਨਾਂ ਦੀ ਸਹਿਮਤੀ ਤੋਂ ਬਿਨਾਂ ਇਹ ਹੋਣਾ ਸੰਭਵ ਨਹੀਂ ਆ। ਅਸੀਂ ਜ਼ਿਕਰ ਕੀਤਾ ਸੀਗਾ ਕਿ ਬਲਾਕ ਕੁਬੈਕਵਾ ਦੇ ਕੋਲ ਲਗਭਗ 50% ਤੋਂ ਵੱਧ ਸੀਟਾਂ ਹੁੰਦੀਆਂ ਆ ਤੇ ਉਹ ਅਹਿਮ ਰੋਲ ਰੱਖਦਾ ਆ। ਹੁਣ ਆਪਾਂ ਦੇਖ ਲੈਂਦੇ ਆ ਕਿ ਉਹ ਅਹਿਮ ਰੋਲ ਕਿੱਦਾਂ ਰੱਖਦਾ ਆ। ਓਕੇ, ਸੋ ਆ ਜੇ ਆਪਾਂ ਕੈਨੇਡਾ ਦਾ ਇੱਥੇ ਮੈਪ ਦੇਖ ਲਈਏ ਤਾਂ ਆਪਾਂ ਜਿਹੜੇ ਤੇਲ ਦੀ ਗੱਲ ਕਰ ਰਹੇ ਆ, ਉਹ ਕਿਤੇ ਨਾ ਕਿਤੇ ਹੁੰਦਾ ਆ ਅਲਬਰਟਾ ਤੇ ਸਸਕੈਚੁਅਨ ਦੇ ਵਿੱਚ, ਤੇ ਜਿਹੜੀ ਪਾਈਪਲਾਈਨ ਦੀ ਗੱਲ ਹੁੰਦੀ ਆ, ਉਹ ਈਸਟ ਵੈਸਟ ਲਾਈਨ ਦੀ ਗੱਲ ਹੁੰਦੀ ਆ ਸਾਰੇ ਦੀ, ਕੈਨੇਡਾ ਨੂੰ ਕਵਰ ਕਰਨ ਦੀ। ਤੇ ਇਹਦੇ ਵਿੱਚ ਜੇ ਆਪਾਂ ਦੇਖੀਏ ਤੇ ਅਲਬਰਟਾ ਤੋਂ ਵਿੱਚੋਂ ਜੇ ਲਾਈਨ ਲੰਘਦੀ ਆ ਤਾਂ ਇੱਥੇ ਆਪਾਂ ਦੇਖ ਲਈਏ ਕਿ ਕਿਬੈਕ ਇੱਥੇ ਪੈਂਦਾ ਆ, ਔਰ ਕਿਬੈਕ ਤੋਂ ਪਾਰ ਵੀ ਜੇ ਆਪਾਂ ਦੇਖ ਲਈਏ ਤਾਂ ਨਿਊ ਫਾਊਂਡਲੈਂਡ ਤੇ ਨਿਊ ਬਰੰਸਵਿਕ ਤੇ ਪ੍ਰਿੰਸ ਐਡਵਰਡ ਵੀ ਆਉਂਦਾ ਆ, ਤੇ ਚੌਥਾ ਇੱਕ ਪ੍ਰੋਵਿੰਸ ਪੈਂਦਾ ਆ ਨੋਵਾ ਸਕੋਸ਼ੀਆ ਨੂੰ। ਤੇ ਜੇ ਇੱਥੇ ਪਾਈਪਲਾਈਨ ਵਿਛਾਉਣੀ ਆ ਤੇ ਐਕਸਪੋਰਟ ਲਈ ਲੈ ਕੇ ਜਾਣਾ ਆ, ਤੇ ਜੇ ਪਾਈਪਲਾਈਨ ਅਲਬਰਟਾ ਤੇ ਸਸਕਾਚੂਨ ਤੋਂ ਲੈ ਕੇ ਆਉਣੀ ਆ ਤਾਂ ਇਹ ਪਾਈਪਲਾਈਨ ਕਿਬੈਕ ਦੇ ਵਿੱਚ ਦੀ ਹੋ ਕੇ ਲੰਘਣੀ ਆ। ਕਿਬੈਕ ਦੀ ਬਲੌਕ ਕਿਬੈਕਵਾ ਪਾਰਟੀ ਦਾ ਕਹਿਣਾ ਆ ਕਿ ਇਹਦੇ ਵਿੱਚ ਪਰਿਆਵਰਣ ਨੂੰ ਬਹੁਤ ਤਰ੍ਹਾਂ ਦੇ ਨੁਕਸਾਨ ਹੋ ਸਕਦੇ ਆ ਜੇ ਕਦੇ ਇੱਥੇ ਪਾਈਪਲਾਈਨ ਲੀਕੇਜ ਹੁੰਦੀ ਆ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਅਣਹੋਣੀ ਵਾਪਰਦੀ ਆ। ਇਸ ਸਾਰੇ ਪੈਂਡੇ ਦੇ ਵਿੱਚ ਲਗਭਗ ਸ਼ਾਇਦ ਉਹਨਾਂ ਨੇ 80 ਪਾਣੀ ਦੇ ਸਰੋਤਾਂ ਦਾ ਜ਼ਿਕਰ ਦਿੱਤਾ ਸੀਗਾ, ਜਿਵੇਂ ਕਿ ਆ ਲੇਕ ਵੀ ਹੋ ਸਕਦੀਆਂ ਆ, ਜਿਵੇਂ ਕਿ ਵੱਡੀਆਂ ਨਹਿਰਾਂ ਨਦੀਆਂ ਵੀ ਹੋ ਸਕਦੀਆਂ ਆ। 80 ਤਾਜ਼ੇ ਪਾਣੀ ਦੇ ਸਰੋਤਾਂ ਦਾ ਉਹਨਾਂ ਨੇ ਜ਼ਿਕਰ ਦਿੱਤਾ ਸੀਗਾ ਇੱਥੇ ਕਿ ਜਿਹਦੇ ਕਰਕੇ ਉਹ ਦੂਸ਼ਿਤ ਹੋ ਸਕਦੇ ਆ। ਤੇ ਜਿਹੜਾ ਕਿਬੈਕ ਆ, ਇਹ ਆਪਣੇ ਆਪ ਦੇ ਵਿੱਚ ਇੰਨਾ ਨਿਰਭਰ ਆ ਕਿ ਇਹਨੂੰ ਕਿਸੇ ਤਰ੍ਹਾਂ ਦੇ ਵੀ ਤੇਲ ਦੀ ਐਨਰਜੀ ਦੀ ਜਾਂ ਉਹਨਾਂ ਦੀ ਲੋੜ ਨਹੀਂ ਆ। ਇਹ ਕਹਿੰਦੇ ਆ ਕਿ ਅਸੀਂ ਇਸ ਚੀਜ਼ ਨੂੰ ਯਕੀਨੀ ਬਣਾਉਣਾ ਚਾਹੁੰਦੇ ਆ ਕਿ ਜਿਹੜੀ ਇਲੈਕਟ੍ਰੀਸਿਟੀ ਆ, ਜਿਹੜੀ ਬਿਜਲੀ ਆ, ਉਹ ਹਾਈਡਰੋ ਇਲੈਕਟ੍ਰੀਸਿਟੀ ਦੇ ਫਾਰਮ ਦੇ ਵਿੱਚ ਕੱਢੀ ਜਾ ਸਕੇ। ਉਹ ਆਪਣੀ ਨਿਰਭਰਤਾ ਤੇਲ ਦੇ ਉੱਤੇ ਘਟਾਉਣਾ ਚਾਹੁੰਦੇ ਆ। ਹੁਣ ਇਸ ਕਰਕੇ ਇਹਨਾਂ ਦਾ ਸਮਰਥਨ ਇਹਨਾਂ ਦੇ ਨਾਲ ਨਹੀਂ ਜੁੜ ਪਾਉਂਦਾ। ਇਸ ਤੋਂ ਇਲਾਵਾ ਕਈ ਛੋਟੇ-ਛੋਟੇ ਟਰਾਈਬਸ ਰਸਤੇ 'ਚ ਪੈਂਦੇ ਆ ਜਿਨ੍ਹਾਂ ਦੀ ਇਸ ਚੀਜ਼ ਤੇ ਸਹਿਮਤੀ ਨਹੀਂ ਆ। ਤੇ ਜੇ ਬਿੱਲ C69 ਇਸੇ ਤਰ੍ਹਾਂ ਬਣਿਆ ਰਹਿੰਦਾ ਆ ਤਾਂ ਇਹ ਪਾਈਪਲਾਈਨ ਕਦੇ ਵੀ ਵਿਛ ਨਹੀਂ ਸਕਦੀ।
ਇਸ ਤੋਂ ਬਾਅਦ ਗੱਲ ਆਉਂਦੀ ਹੈ ਕਾਰਬਨ ਟੈਕਸਸ ਦੀ। ਮਾਰਕ ਕਾਰਨੀ ਵੱਲੋਂ ਕੀਤੇ ਗਏ ਵਾਅਦਿਆਂ ਦੇ ਵਿੱਚ ਉਹ ਆਮ ਲੋਕਾਂ ਤੋਂ ਕਾਰਬਨ ਟੈਕਸ ਹਟਾਉਣਗੇ। ਲਗਭਗ 14 ਤੋਂ 17 ਸੈਂਟ ਦਾ ਇਹ ਕਾਰਬਨ ਟੈਕਸ ਪਰ ਲੀਟਰ ਲੱਗਦਾ ਆ। ਪਰ ਕੰਜ਼ਰਵੇਟਿਵ ਦਾ ਕਹਿਣਾ ਆ ਕਿ ਆਮ ਲੋਕਾਂ ਤੋਂ ਹਟਾਉਣ ਦੇ ਨਾਲ ਨਾਲ ਇਹ ਜਿਹੜੇ ਵੱਡੇ ਉਦਯੋਗ ਆ, ਉਹਨਾਂ ਦੇ ਉੱਤੋਂ ਵੀ ਇਹ ਹਟਾਉਣਗੇ, ਤਾਂ ਕਿ ਜਿਹੜੇ ਵੱਡੇ ਬਿਜ਼ਨਸ ਆ, ਜਿਹੜੇ ਵੱਡੇ ਉਦਯੋਗ ਆ ਜਾਂ ਜਿਹੜੀਆਂ ਵੱਡੀਆਂ ਪ੍ਰੋਡਕਸ਼ਨ ਕੰਪਨੀਆਂ ਆ, ਉਹਨਾਂ ਨੂੰ ਕੈਨੇਡਾ ਦੇ ਵਿੱਚ ਬਿਜ਼ਨਸ ਕਰਨ ਲਈ ਆਕਰਸ਼ਿਤ ਕੀਤਾ ਜਾ ਸਕੇ। ਇੱਥੇ ਇਸ ਕਰਕੇ ਕੋਈ ਵੀ ਪਾਰਟੀ ਕੰਜ਼ਰਵੇਟਿਵ ਦੇ ਨਾਲ ਸਹਿਮਤ ਨਹੀਂ ਹੋ ਪਾ ਰਹੀ, ਕਿਉਂਕਿ ਕੰਜ਼ਰਵੇਟਿਵ ਦਾ ਕਹਿਣਾ ਆ ਕਿ ਉਹਨਾਂ ਨੂੰ ਇਹ ਸਟੈਪ ਲੈਣੇ ਹੀ ਪੈਣਗੇ, ਜਦਕਿ ਬਾਕੀ ਪਾਰਟੀਆਂ ਨੂੰ ਪਤਾ ਆ ਕਿ ਇਹ ਸਟੈਪ ਲੈਣ ਦੇ ਨਾਲ ਹੀ ਪਰਿਆਵਰਣ ਤੇ ਵੀ ਅਸਰ ਪੈਣਗੇ ਤੇ ਉਹ ਇਹ ਅਸਰ ਕਬੂਲਣ ਨੂੰ ਤਿਆਰ ਨਹੀਂ ਆ। ਕੰਜ਼ਰਵੇਟਿਵ ਦਾ ਕਹਿਣਾ ਆ ਕਿ ਇਹ ਕਰਨਾ ਜ਼ਰੂਰੀ ਆ। ਅੰਤਰਰਾਸ਼ਟਰੀ ਸੰਬੰਧਾਂ ਦੀ ਤੇ ਇਮੀਗ੍ਰੇਸ਼ਨ ਪਾਲਿਸੀਜ਼ ਦੀ ਵੀ ਗੱਲ ਹੁੰਦੀ ਆ ਇਹਦੇ ਵਿੱਚ। ਯੂਕਰੇਨ ਦੇ ਬਾਰੇ ਜਦੋਂ ਗੱਲ ਹੁੰਦੀ ਆ ਤਾਂ ਚਾਰੋਂ ਪਾਰਟੀਆਂ ਦੇ ਚਾਰੋਂ ਲੀਡਰ ਇਸ ਚੀਜ਼ ਤੇ ਸਹਿਮਤੀ ਬਣਾਉਂਦੇ ਆ ਕਿ ਜੋ ਅਮਰੀਕਾ ਕਰ ਰਿਹਾ ਆ, ਉਹਦੇ ਨਾਲ ਕੈਨੇਡਾ ਦੀ ਸਹਿਮਤੀ ਦਾ ਹੋਣਾ ਜ਼ਰੂਰੀ ਨਹੀਂ ਆ। ਜੇ ਅਮਰੀਕਾ ਹੱਥ ਆਪਣਾ ਪਿੱਛੇ ਵੀ ਖਿੱਚਦਾ ਆ ਯੂਕਰੇਨ ਤੋਂ, ਤਾਂ ਇਹ ਜ਼ਰੂਰੀ ਨਹੀਂ ਆ ਕਿ ਕੈਨੇਡਾ ਵੀ ਆਪਣਾ ਹੱਥ ਯੂਕਰੇਨ ਤੋਂ ਪਿੱਛੇ ਖਿੱਚੇ। ਯੂਕਰੇਨ ਦੇ ਵਿੱਚ ਜੋ ਰਸ਼ੀਆ ਕਰ ਰਿਹਾ ਆ, ਉਹ ਗਲਤ ਆ। ਇਸ ਲਈ ਯੂਕਰੇਨ ਦੇ ਸਮਰਥਨ 'ਚ ਕੈਨੇਡਾ ਹਮੇਸ਼ਾ ਖੜਾ ਰਹੇਗਾ, ਚਾਹੇ ਅਮਰੀਕਾ ਆਪਣੀ ਰਾਏ ਜੋ ਮਰਜ਼ੀ ਬਣਾਵੇ। ਇਸੇ ਤਰ੍ਹਾਂ ਹੀ ਗਾਜ਼ਾ ਦੇ ਵਿੱਚ ਜਿਹੜੀ ਲਗਭਗ 2 ਸਾਲ ਤੋਂ ਜਿਹੜੀ ਇੱਕ ਜੰਗ ਚੱਲ ਰਹੀ ਆ, ਸਾਰੇ ਲੀਡਰਾਂ ਵੱਲੋਂ ਇਸ ਚੀਜ਼ ਤੇ ਵੀ ਸਹਿਮਤੀ ਜਤਾਈ ਗਈ ਕਿ ਗਾਜ਼ਾ ਦੇ ਆਮ ਨਾਗਰਿਕਾਂ ਦਾ ਜਿਹੜਾ ਕਤਲੇਆਮ ਹੋ ਰਿਹਾ, ਉਹ ਰੁਕਣਾ ਚਾਹੀਦਾ ਆ, ਪਰ ਹਮਾਸ ਜਿਹੜਾ ਆ ਉਹ ਇੱਕ ਅੱਤਵਾਦੀ ਗੁੱਟ ਆ, ਉਸ ਦਾ ਖਾਤਮਾ ਵੀ ਜ਼ਰੂਰੀ ਹੈ। ਤੇ ਇਸ ਸਭ ਦੇ ਵਿੱਚ ਇਮੀਗ੍ਰੇਸ਼ਨ ਕਿੱਥੇ ਆਉਂਦੀ ਆ? ਸਾਨੂੰ ਪਿਛਲੇ ਸਾਲਾਂ ਦੇ ਵਿੱਚ ਇਹ ਵੀ ਦੇਖਣ ਨੂੰ ਮਿਲਿਆ ਕਿ ਰਾਜਨੀਤਿਕ ਸ਼ਰਨਾਰਥੀਆਂ ਦੀ ਜਿਹੜੀ ਗਿਣਤੀ ਆ, ਉਹ ਇਹਨਾਂ ਦੋਨਾਂ ਦੇਸ਼ਾਂ ਤੋਂ ਬਹੁਤ ਜ਼ਿਆਦਾ ਵਧੀ ਆ ਕੈਨੇਡਾ ਦੇ ਵਿੱਚ। ਇਹਦੇ ਚੱਲਦਿਆਂ ਹੀ ਜਿਹੜੇ ਬਲਾਕ ਕਬੈਕਵਾ ਦੇ ਲੀਡਰ ਆ ਬਲਾਂਸ਼ੇ, ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਜਿਹੜੇ ਜਿੰਨੇ ਵੀ ਰਿਫਿਊਜੀ ਇਹਨਾਂ ਦੋਨਾਂ ਕੰਟਰੀਜ਼ ਤੋਂ ਆ ਰਹੇ ਆ, ਕਿਬੈਕ ਨੂੰ ਉਸ ਚੀਜ਼ ਤੇ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਆ ਕਿ ਉਹ ਇਹਨਾਂ ਸ਼ਰਨਾਰਥੀਆਂ ਨੂੰ ਆਪਣੇ ਪ੍ਰੋਵਿੰਸ ਦੇ ਵਿੱਚ ਲਵੇ। ਹੁਣ ਥੋੜ੍ਹਾ ਜਿਹਾ ਕੰਟੈਕਸਟ ਇੱਥੇ ਵੀ ਦੇ ਦਿੰਦੇ ਆ ਕਿ ਇੱਥੇ ਪ੍ਰੋਬਲਮ ਕੀ ਆ ਰਹੀ ਆ। ਜਿਹੜਾ ਕਿਬੈਕ ਆ, ਇਹ ਹੈਗਾ ਆ ਇੱਕ ਫਰੈਂਚ ਬੋਲਦਾ ਸੂਬਾ ਤੇ ਇੱਥੇ ਦਾ ਜ਼ਿਆਦਾਤਰ ਜਿਹੜਾ ਕਲਚਰ ਆ ਉਹ ਫਰੈਂਚ ਕਮਿਊਨਿਟੀ ਦਾ ਆ ਤੇ ਫਰੈਂਚ ਕਮਿਊਨਿਟੀ ਨਾਲ ਜ਼ਿਆਦਾ ਰਲਦਾ ਆ। ਜਦੋਂ ਉਹਨਾਂ ਤੇ ਇਹ ਦਬਾਅ ਬਣਾਇਆ ਜਾਂਦਾ ਆ ਕਿ ਉਹ ਇਹਨਾਂ ਸ਼ਰਨਾਰਥੀਆਂ ਨੂੰ ਇੱਥੇ ਲਵੇ, ਤਾਂ ਉਹਨਾਂ ਦਾ ਕਹਿਣਾ ਆ ਕਿ ਇਹ ਉਹਨਾਂ ਦੇ ਕਲਚਰ ਨਾਲ ਕਿਤੇ ਮੇਲ ਨਹੀਂ ਖਾਂਦਾ ਤੇ ਇਹਦੇ ਨਾਲ ਉਹਨਾਂ ਦੀ ਭਾਸ਼ਾ ਦੇ ਉੱਤੇ ਵੀ ਅਸਰ ਪੈਂਦਾ ਆ। ਹੁਣ ਉਹ ਲਗਭਗ 50% ਤੋਂ ਵੱਧ ਸੀਟ ਰੱਖਦੇ ਆ ਕਿਬੈਕ ਦੇ ਵਿੱਚ ਤੇ ਉਹ ਇੰਨਾ ਦਬਾਅ ਬਣਾ ਪਾਉਂਦੇ ਆ ਸਮੇਂ ਦੀ ਸਰਕਾਰ ਦੇ ਉੱਤੇ ਕਿ ਇਹਨਾਂ ਨਿਰਣਿਆਂ ਨੂੰ ਪਲਟਿਆ ਜਾ ਸਕੇ। ਤੇ ਇੱਥੇ ਇੱਕ ਖਾਸੀਅਤ ਬਲਾਂਸ਼ੇ ਜਿਹੜੇ ਉਹਨਾਂ ਦੇ ਲੀਡਰ ਆ ਉਹਨਾਂ ਦੀ ਵੀ ਦੇਖਣ ਵਾਲੀ ਆ ਕਿ ਉਹਨਾਂ ਵੱਲੋਂ ਸਮੇਂ-ਸਮੇਂ ਤੇ ਇਹ ਕਿਹਾ ਜਾਂਦਾ ਆ ਕਿ ਜੇ ਤੁਸੀਂ ਸਾਡਾ ਸਤਿਕਾਰ ਕਰੋਗੇ, ਜੇ ਤੁਸੀਂ ਸਾਨੂੰ ਆਪਣੇ ਨਾਲ ਮਿਲਾ ਕੇ ਚੱਲੋਗੇ ਤੇ ਸਾਡੇ ਸੱਭਿਆਚਾਰ ਤੇ ਸਾਡੀ ਭਾਸ਼ਾ ਦੀ ਕਦਰ ਕਰੋਗੇ, ਤਾਂ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਨਹੀਂ ਤਾਂ ਉਹ ਆਪਣੀ ਸੋਵਰਨਿਟੀ ਦੀ ਵੱਖਰੀ ਗੱਲ ਕਰਦਾ ਦਿਖਦੇ ਆ। ਕੁਝ ਦਹਾਕੇ ਪਹਿਲਾਂ ਕਿਬੈਕ ਦੇ ਵਿੱਚ ਇੱਕ ਰੈਫਰੈਂਡਮ ਵੀ ਕਰਵਾਇਆ ਗਿਆ ਸੀਗਾ, ਜਿਹਦੇ ਬਾਬਤ ਕਿਬੈਕ ਇੱਕ ਵੱਖਰਾ ਦੇਸ਼ ਬਣਨ ਤੋਂ ਸਿਰਫ 1% ਨਾਲ ਪਿੱਛੇ ਰਹਿ ਗਿਆ ਸੀਗਾ। ਪਰ ਕਿਬਕ ਹਾਲੇ ਵੀ ਆਪਣੀ ਇੱਕ ਸੋਵਰਨ ਪਛਾਣ ਵੱਖਰੀ ਰੱਖਦਾ ਆ ਤੇ ਜਦੋਂ ਵੀ ਬਲਾਂਸ਼ੇ ਗੱਲਬਾਤ ਕਰਦੇ ਸਟੇਜ ਤੇ ਵੀ ਦਿਖਦੇ ਆ ਜਾਂ ਇਹਨਾਂ ਡਿਬੇਟਾਂ ਦੇ ਵਿੱਚ ਵੀ ਗੱਲਬਾਤ ਕਰਦੇ ਦਿਖੇ ਆ, ਤਾਂ ਉਹਨਾਂ ਵੱਲੋਂ ਸਾਰੀ ਡਿਬੇਟ ਨੂੰ ਜਾਂ ਸਾਰੇ ਕੈਨੇਡਾ ਵਾਸੀਆਂ ਨੂੰ ਕਿਬਕ ਅਤੇ ਕੈਨੇਡਾ ਕਹਿ ਕੇ ਸੰਬੋਧਨ ਕਰਦੇ ਦੇਖਿਆ ਗਿਆ ਆ। ਇਹ ਉਹਨਾਂ ਦਾ ਇੱਕ ਖਾਸ ਵਤੀਰਾ ਆ ਜਿਹੜਾ ਉਹਨਾਂ ਨੂੰ ਐਜ਼ ਅ ਲੀਡਰ ਕਿਬਕ ਵਾਸੀਆਂ ਵੱਲੋਂ ਅੱਗੇ ਲੈ ਕੇ ਆਉਂਦਾ ਆ ਤੇ ਇਹੀ ਇੱਕ ਸੈਂਟੀਮੈਂਟ ਆ ਜਿਹੜਾ ਕਿਬਕ ਦੇ ਆਮ ਲੋਕਾਂ ਨੂੰ ਉਹਨਾਂ ਦੇ ਨਾਲ ਜੋੜਦਾ ਆ ਤੇ ਉਹਨਾਂ ਨੂੰ ਬਹੁਮਤ ਦੇ ਕੇ ਅੱਗੇ ਸਰਕਾਰ ਨੂੰ ਪ੍ਰਭਾਵਿਤ ਕਰਨ ਦੇ ਵਿੱਚ ਹਮੇਸ਼ਾ ਕੰਟਰੋਲ ਰੱਖਦਾ ਆ। ਆਮ ਨਾਗਰਿਕਾਂ ਨੂੰ ਮਿਲਣ ਵਾਲੀਆਂ ਸਹੂਲਤਾਂ ਦੀ ਗੱਲ ਕਰ ਲਈਏ ਤਾਂ ਫਾਰਮਾ ਕੇਅਰ ਦੇ ਵਿੱਚ ਗੱਲ ਕਰਦੇ ਆ ਜਦੋਂ JagmeetSingh, ਉਹਨਾਂ ਦੀ ਇਸ ਚੀਜ਼ ਦੇ ਵਿੱਚ ਹਮੇਸ਼ਾ ਲੀਡ ਦੇਖੀ ਗਈ ਆ ਕਿ ਉਹ ਮਿਲਣ ਵਾਲੀਆਂ ਮੈਡੀਕਲ ਸਹੂਲਤਾਂ ਦੇ ਵਿੱਚ ਡੈਂਟਲ, ਭਾਵ ਕਿ ਦੰਦਾਂ ਦਾ ਜਿੰਨਾ ਵੀ ਮੈਡੀਕਲ ਸਹੂਲਤ ਆ, ਉਹਨੂੰ ਵੀ ਜੋੜਨਾ ਚਾਹੁੰਦੇ ਆ। ਉਹਨਾਂ ਦਾ ਕਹਿਣਾ ਆ ਕਿ ਬਾਕੀ ਜਿੰਨੀਆਂ ਵੀ ਪਾਰਟੀਆਂ ਆ, ਉਹ ਇਸ ਚੀਜ਼ 'ਤੇ ਜ਼ਿਆਦਾ ਜ਼ੋਰ ਨਹੀਂ ਦਿੰਦੀਆਂ, ਪਰ JagmeetSingh ਇਸ ਚੀਜ਼ ਨੂੰ ਯਕੀਨੀ ਬਣਾਉਣਾ ਚਾਹੁੰਦੇ ਆ ਕਿ ਉਹ ਇਸ ਸਹੂਲਤ ਨੂੰ ਵੀ ਵਿੱਚ ਜੋੜਨ। ਇਹਦੇ ਨਾਲ ਜਿੱਦਾਂ ਕਿ ਆਪਾਂ ਪਹਿਲਾਂ ਹੀ ਕਹੀ ਜਾਂਦੇ ਆ ਕਿ ਸੈਂਟੀਮੈਂਟ ਦੇ ਨਾਲ ਨਹੀਂ ਜੋੜਨਾ, ਜੇ JagmeetSingh ਇਸ ਚੀਜ਼ ਨੂੰ ਜੋੜਨਾ ਵੀ ਚਾਹੁੰਦੇ ਆ ਤਾਂ ਕੀ ਇਸ ਤੋਂ ਪਹਿਲਾਂ ਇਸ ਸਿਸਟਮ ਨੂੰ ਦਾ ਜਿਹੜਾ ਨਿਵਾਣ ਵੱਲ ਜਾਣਾ ਆ, ਉਸ ਚੀਜ਼ ਦੀ ਰਿਕਵਰੀ ਪਹਿਲਾਂ ਜ਼ਰੂਰੀ ਨਹੀਂ ਆ? ਇਹ ਵੀ ਚੀਜ਼ ਨੂੰ ਯਕੀਨੀ ਬਣਾਉਣਾ ਪਹਿਲਾਂ ਜ਼ਰੂਰੀ ਆ। ਹਾਂ, ਵਧੀਆ ਉਪਰਾਲਾ ਹੈ, ਕੀਤਾ ਜਾ ਸਕਦਾ ਹੈ, ਪਰ ਜਿਹੜਾ ਸਿਸਟਮ ਇੱਕ ਮੈਡੀਕਲ ਸਿਸਟਮ ਆਲਰੇਡੀ ਜਿਹੜਾ ਬਣਿਆ ਹੋਇਆ ਉਹ ਨਿਵਾਣਾ ਲੱਗਿਆ ਆ, ਉਹਦੀ ਰਿਕਵਰੀ ਕਰਨਾ ਵੀ ਪਹਿਲਾਂ ਜ਼ਰੂਰੀ ਆ। ਜਿਹੜੀਆਂ ਆਮ ਸਹੂਲਤਾਂ ਪਹਿਲਾਂ ਮਿਲੀਆਂ ਕਰਦੀਆਂ ਸੀਗੀਆਂ, ਉਹਦੇ ਵਿੱਚ ਆਮ ਲੋਕਾਂ ਵੱਲੋਂ ਗਿਰਾਵਟ ਦੇਖੀ ਗਈ ਆ, ਉਹਦੀ ਰਿਕਵਰੀ ਸਭ ਤੋਂ ਪਹਿਲਾਂ ਜ਼ਿਆਦਾ ਜ਼ਰੂਰੀ ਆ। ਤੇ ਬਲੌਕ ਕਿਬੈਕਵਾ ਦੇ ਲੀਡਰ ਬਲਾਂਸ਼ੇ ਵੱਲੋਂ ਹਮੇਸ਼ਾ ਆਪਣੀ ਹੀ ਸਿਫਤ ਇਸ ਗੱਲੋਂ ਵੀ ਕੀਤੀ ਜਾਂਦੀ ਆ ਕਿ ਉਹ ਕਹਿੰਦੇ ਆ ਕਿ ਸਾਡੇ ਸਿਸਟਮ ਆਲਰੇਡੀ ਬਾਕੀ ਦੇ ਕੈਨੇਡਾ ਨਾਲੋਂ ਵਧੀਆ ਵੀ ਹਨ ਤੇ ਉਹ ਇਸ ਚੀਜ਼ 'ਤੇ ਮਾਣ ਵੀ ਕਰਦੇ ਆ। ਬਾਕੀ ਜੇ ਉਹਨੂੰ ਕਾਪੀ ਕਰਨਾ ਚਾਹੁੰਦੇ ਆ, ਕਰ ਸਕਦੇ ਆ, ਪਰ ਸਾਡੇ ਸਿਸਟਮ ਨੂੰ ਪ੍ਰਭਾਵਿਤ ਕਰਕੇ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰਨ। ਬਾਰ-ਬਾਰ ਉਹਨਾਂ ਦਾ ਇਸ਼ਾਰਾ ਇਮੀਗ੍ਰੇਸ਼ਨ ਵੱਲ ਤਾਂ ਜਾਂਦਾ ਹੀ ਆ, ਪਰ ਉਹਨਾਂ ਦੇ ਕਲਚਰ 'ਤੇ ਜਾਂ ਭਾਸ਼ਾ 'ਤੇ ਕੋਈ ਪ੍ਰਭਾਵ ਨਾ ਪਵੇ, ਉਹਦੇ ਵੱਲ ਵੀ ਉਹ ਸਮੇਂ ਦਾ ਸਮੇਂ ਇਸ਼ਾਰਾ ਕਰਦੇ ਦਿਖਦੇ ਹੀ ਆ। ਸੋ ਇਹ ਕੁਝ ਪੁਆਇੰਟ ਆ ਜਿਹੜੇ ਅਸੀਂ ਪਿਛਲੇ ਦਿਨੀ ਡਿਬੇਟ ਦੇ ਵਿੱਚ ਵੀ ਮੈਂ ਨੋਟ ਕੀਤੇ ਆ ਤੇ ਇਹਦੇ ਆਧਾਰ 'ਤੇ ਹੀ ਉਮੀਦ ਆ ਕਿ ਜਿਨ੍ਹਾਂ ਨੇ ਹਾਲੇ VOTING ਕਰਨੀ ਆ ਉਹ ਵੀ ਚੋਣ ਕਰਨਗੇ ਤੇ ਜਿਹੜੇ ਕੈਨੇਡਾ ਤੋਂ ਬਾਹਰ ਵੀ ਆ ਤੇ ਕੈਨੇਡਾ ਦੀ ਰਾਜਨੀਤੀ ਦੇ ਵਿੱਚ ਦਿਲਚਸਪੀ ਰੱਖਦੇ ਆ, ਉਹਨਾਂ ਲਈ ਵੀ ਇਹ ਵੀਡੀਓ ਮੈਨੂੰ ਉਮੀਦ ਆ ਕਿ ਫਾਇਦੇਮੰਦ ਸਾਬਤ ਹੋਵੇਗੀ। ਇਸੇ ਦੇ ਨਾਲ ਹੀ ਅੱਜ ਦੀ ਵੀਡੀਓ ਇੱਥੇ ਖਤਮ ਕਰਦਾ ਹਾਂ। ਇਜਾਜ਼ਤ ਦਿਓ, ਸਤਿ ਸ੍ਰੀ ਅਕਾਲ।